ਆਹ ਦੇਖੋ ਜੀ ਨੌਕਾ ਪਤੰਗ, ਕਰੋ ਚੈੱਕ ਜੀ।
ਬੰਦਾ ਬੰਨ ਲਿਆ ਪਤੰਗ ਦੇ ਨਾਲ।
ਹਾਂ ਬਾਈ, ਤੁਹਾਨੂੰ ਇੱਕ ਗੱਲ ਦੱਸਦਾ, ਦੇਖੋ ਜਮਾ ਹਵਾ ਨਹੀਂ ਹੈਗੀ ਲੈ, ਤੇ ਆਪਾਂ ਤਾਂ ਵੀ ਪਤੰਗ ਉਡਾ ਕੇ ਦਿਖਾਵਾਂਗੇ ਨਵੇਂ ਤਰੀਕੇ ਨਾਲ। ਉਹ ਦੇਖੋ ਜੀ ਉਧਰ ਮੋਟਰ ਤੇ ਇੱਕ ਬੰਦਾ ਬੈਠੂਗਾ ਤੇ ਉਹ ਬੰਨ ਕੇ, ਉਹ ਦੇਖੋ ਬਹਿੰਦਾ ਨਾ, ਹਾਂ ਚਮਨ ਬਹਿੰਦਾ ਦੇਖੋ, ਤੇ ਉਹ ਭਜਾ ਲੈਣਗੇ ਮੋਟਰਸਾਈਕਲ, ਫਿਰ ਪਤੰਗ ਸਿੱਧਾ ਉੱਡ ਜਾਊਗਾ।
ਹੂੰ, ਚਮਨ।
ਲੈ ਲੈ ਇਹ ਪੰਗੇ ਲੈ ਤੇ ਸਵਾਦ ਲੈਂਦਾ, ਲਾ ਲਿਆ ਲੈ ਸਵਾਦ ਆ ਇਹਦਾ ਪਾਊ ਵੀਰੇ, ਵੀਰੇ ਪਾਊ ਕਣਕਾਂ ਚ। ਆਹ ਦੇਖੋ ਕਣਕਾਂ ਚ ਵੀਰੇ ਇਹਦਾ ਪਾਊ ਵੀਰੇ ਵੀਡੀਓ। ਮੇਰਾ ਵੀਰੇ ਬਹੁਤ ਔਖਾ ਕੀਤਾ ਇਹਨਾਂ ਦਾ, ਵੀਡੀਓ ਮਾਰ ਨਹੀਂ ਦਿੱਤੀ ਇਹਨੂੰ। ਕਹਿੰਦਾ ਮੈਂ ਅੱਜ Vlog ਬਣਾਇਆ, ਸਭ ਤੋਂ ਔਖਾ Vlog ਬਣਾਇਆ ਸਭ ਤੋਂ ਆ, ਇਹਨਾਂ ਕਰਕੇ ਇਹਨਾਂ ਇੰਨਾ ਸਵਾਦ ਲਿਆ ਬਈ ਅੱਜ ਇੰਨਾ ਜ਼ਿਆਦਾ ਬਈ ਇਹਨਾਂ ਨੇ ਇਸ ਚ ਨਹੀਂ ਮਤਲਬ ਸਕਦਾ।
ਆ ਕੇ ਰੁੱਸ ਗਿਆ ਵੀ ਆਹ।
ਚੱਲ ਹੁਣ ਬਣਾ ਲੈ ਚੱਲ। ਤੇ ਹਾਂਜੀ ਵੀਰੇ, ਤੁਹਾਡਾ ਸਾਰਿਆਂ ਦਾ welcome ਆਪਣੇ ਨਵੇਂ ਘੈਂਟ ਜੇ Vlog ਦੇ ਵਿੱਚ। ਤੇ ਵੀਰੋ ਅੱਜ ਆਪਾਂ ਨਵਾਂ ਪਤੰਗ ਚਾੜਾਂਗੇ, ਜੋ ਕਿ ਤੁਸੀਂ ਦੇਖ ਸਕਦੇ ਹੋ ਆ ਪਿਆ ਵਾ। ਤੇ ਅੱਜ ਇਹ ਤੁਹਾਨੂੰ ਪਤੰਗ ਚਾੜ ਕੇ ਦਿਖਾਉਣੇ ਆ, ਤੇ ਬਹੁਤ ਅਨੋਖਾ ਪਤੰਗ ਆ ਜੀ ਇਹ। ਤੇ ਚਲੋ ਫਿਰ ਆ ਜਾਓ। ਤੁਸੀਂ ਦੇਖ ਸਕਦੇ ਹੋ, ਆਹ ਦੇਖੋ ਜੀ ਨੌਕਾ ਪਤੰਗ, ਕਰੋ ਚੈੱਕ ਜੀ।
ਬੰਦਾ ਬੰਨ ਲਿਆ ਪਤੰਗ ਦੇ ਨਾਲ।
ਹਾਂ ਬਾਈ, ਤੁਹਾਨੂੰ ਇੱਕ ਗੱਲ ਦੱਸਦਾ, ਦੇਖੋ ਜਮਾ ਹਵਾ ਨਹੀਂ ਹੈਗੀ ਲੈ, ਤੇ ਆਪਾਂ ਤਾਂ ਵੀ ਪਤੰਗ ਉਡਾ ਕੇ ਦਿਖਾਵਾਂਗੇ ਨਵੇਂ ਤਰੀਕੇ ਨਾਲ। ਉਹ ਦੇਖੋ ਜੀ ਉਧਰ ਮੋਟਰ ਤੇ ਇੱਕ ਬੰਦਾ ਬੈਠੂਗਾ ਤੇ ਉਹ ਬੰਨ ਕੇ, ਉਹ ਦੇਖੋ ਬਹਿੰਦਾ ਨਾ, ਹਾਂ ਚਮਨ ਬਹਿੰਦਾ ਦੇਖੋ, ਤੇ ਉਹ ਭਜਾ ਲੈਣਗੇ ਮੋਟਰਸਾਈਕਲ, ਫਿਰ ਪਤੰਗ ਸਿੱਧਾ ਉੱਡ ਜਾਊਗਾ।
ਹੂੰ, ਚਮਨ। ਬਸ ਠੀਕ ਹੈ।
ਠੀਕ ਆ, ਖੜ ਜਾ ਖੜ ਜਾ, ਚੱਲ
Three, two, one.
ਛੱਡ ਦੇ। ਉਹ ਡਿੱਗ ਗਿਆ।
ਚੱਲ ਉੱਡ ਗਿਆ, ਉੱਡ ਗਿਆ, ਉਹ ਗਿਆ, ਗਿਆ। ਉਹ ਕੀ ਹੋ ਗਿਆ?
रुको जरा, सबर करो।
ਹੌਲੀ ਹੌਲੀ ਵੀਰੇ ਹੌਲੀ, ਬੰਦਾ ਉੱਥੇ ਹੀ ਰਹਿ ਜਾਣਾ। ਖਿੱਚ ਲਾ ਬੰਦਾ, ਲੈ ਲੈ ਗਿਆ ਬੰਦਾ ਉੱਥੇ ਹੀ, ਬੰਦਾ ਰਹਿ ਗਿਆ ਉੱਥੇ ਹੀ। ਲਿਆਉਣਾ ਜੀ।
ਕਿੱਥੇ ਗਿਆ ਬੰਦਾ? ਲੈ ਗਿਆ।
ਤੇ ਲੋ ਜੀ ਬਈ ਦੁਬਾਰਾ ਤਾਂ ਆਪਾਂ ਟਰਾਈ ਕਰਦੇ ਹਾਂ ਹੁਣ। ਤੇ ਇੱਕ ਵਾਰ ਡਿੱਗ ਗਿਆ ਸੀਗਾ, ਮੋਟਰਸਾਈਕਲ ਨਾਲ ਚਾੜਦੇ ਸੀਗੇ। ਆਹਾ ਚਾਰ ਉਹ ਚੜਿਆ ਨਹੀਂ ਹੈਗਾ, ਹੁਣ ਹੱਥਾਂ ਨਾਲ ਹੀ ਚਾੜਾਂਗੇ।
ਭੱਜ ਲਿਓ ਹੌਲੀ ਹੌਲੀ ਟਿਕਾਣ ਨਾਲ।
ਆ ਮਗਰ ਨੂੰ ਹੋ ਜਾ।
Three, two, one.
ਉਹ ਉੱਡ ਗਿਆ ਲੈ। ਹੁਣ ਦੇਖੋ ਉਧਰ। ਔਰ ਕਿਵੇਂ ਲੱਗਿਆ?
ਬਹੁਤ ਵਧੀਆ ਲੱਗਦਾ। ਉਹ ਪੈਕ ਪਾਇਆ, ਉਹਦੇ ਪੈਕ ਲਾਏ ਹੋਏ ਨੇ, ਸਿਕਸ ਪੈਕ ਨੇ।
ਹਾਂ, ਸਿਕਸ ਪੈਕ, ਸਿਕਸ ਪੈਕ।
ਉਹ ਜਾਊ।
ਹੋ ਜਸ਼ਨ, ਕਿਵੇਂ ਲੱਗਿਆ?
ਵਧੀਆ ਜੀ ਵਧੀਆ, ਚੜ ਗਿਆ ਹੁਣ, ਪਹਿਲਾਂ ਚੜਿਆ ਨਹੀਂ।
ਚੜ ਗਿਆ। ਉਹ ਦੇਖੋ ਕਿਵੇਂ ਲੱਗਿਆ ਬਾਬਾ?
ਬਹੁਤ ਵਧੀਆ ਵੀਰੇ। ਡੋਰ ਸੱਟ ਡੋਰ।
ਚੜ ਗਿਆ ਓਏ।
ਬਹੁਤ ਵਧੀਆ ਲੱਗਿਆ ਵੀਰੇ। ਉਹ ਡੋਰ ਤਾਂ ਸੱਟ ਲਾ।
ਓ ਜਾਊ ਫੇਰ।
ਬਲਦੀਪ ਡੋਰ। ਖਿੱਚ ਗਏ।
ਚੱਲ ਭਜਾ ਕੇ
ਦੂਜੀ ਹਵਾ ਚ।
ਪੁੱਠੀ ਹਵਾ ਚਾੜਨ ਲੱਗ ਗਏ ਹੁਣ। ਖਿੱਚ ਦੇ, ਬਹਿ ਜਾ ਯਾਰ।
ਖਿੱਚ ਦੇ, ਖਿੱਚ ਲੈ।
ਚੱਲ ਚੱਲ ਚੱਲ,
ਖਿੱਚ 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 ਖਿੱਚ।
ਚੜ੍ਹ ਗਿਆ।
ਹੌਲੀ ਹੌਲੀ ਜਾਏ, ਹੌਲੀ। ਪਿੰਡ ਲੈ ਜਾਓ ਆਈ ਹੋਏ, ਪਿੰਡ ਲੈ ਜਾਓ।
ਓ ਗਾਹੀ ਖਿੱਚ ਦੇ। ਓ
ਪਿੰਡ ਲੈ ਜਾਓ।
ਤੇ ਲੋ ਜੀ ਬਾਈ, ਜਮਾ ਹਵਾ ਨਹੀਂ ਚੱਲਦੀ ਹੈਗੀ, ਪਰ ਪਤੰਗ ਚਾੜਤਾ ਬਿਨਾਂ ਹਵਾ ਤੋਂ ਹੀ। ਦੇਖੋ ਕਿੰਨਾ ਸੋਹਣਾ ਲੱਗਦਾ।
ਮੋੜ ਵੀ ਲਿਆ।
ਮੋੜ ਲੋ, ਮੋੜ ਲੋ।
ਚੱਲ ਚੱਲ ਤੇਜ਼ ਕਰ ਥੋੜਾ ਜਿਹਾ।
ਬਸ ਬਸ ਬਸ, ਇੱਧਰ ਸਪੀਡ ਨਹੀਂ ਵਧਾਉਣੀ। ਚੱਲ ਤਾਂ ਤੇਜ਼ ਕਰ ਥੋੜਾ ਜਿਹਾ। ਬਸ ਬਸ ਬਸ, ਇੱਧਰ ਸਪੀਡ ਨਹੀਂ ਵਧਾਉਣੀ। ਛੱਡ ਦੇ।
ਜਦੋਂ ਜਦੋਂ ਖੋਤਾ ਖਾਣ ਨੂੰ ਖਾਣੀ ਫੁੱਲ ਵਧਾ ਕੇ ਦੇਖਦੇ ਹਾਂ।
ਆ ਦੇਖੋ ਜੀ, ਤਿੰਨ ਤਿੰਨ ਕੈਮਰਾਮੈਨ ਨੇ।
ਦੇਖੋ
ਇੱਕ ਆ ਖੜਾ, ਇੱਕ ਉਹ ਲਈ ਬੈਠਾ।
ਇੱਕ ਆਹ ਦੇਖੋ ਜੀ, ਲੈ ਅਰੇ ਮੈਂ ਕਿਹਾ ਬਲੌਗ ਬਣਾਉਣਾ ਹੀ ਬਣਾਉਣਾ। ਦੇਖੋ ਜੀ, ਬਿਨਾਂ ਹਵਾ ਦੀ ਪਤੰਗ ਚਾੜੀ ਜਾਂਦੇ ਆ। ਉਹ ਦੇਖੋ ਲੈ, ਮੋਟਰਸਾਈਕਲ ਤੇ ਬੰਨ ਲੈ, ਉਹ ਬੈਠਦੇ ਮੋਟਰਸਾਈਕਲ ਤੇ।
ਰੋਕਣਾ ਰੋਕਣਾ ਰੋਕਣਾ।
ਘੁਮਾ ਘੁਮਾ ਛੇਤੀ। ਲੂਟਰ ਫੜ ਲੈ, ਚੱਕ ਲੈ ਲੂਟਰ, ਲੂਟਰ ਚੱਕ ਲੈ।
ਹੌਲੀ ਹੌਲੀ ਆਜੂ।
ਚੱਲ ਚੱਲ ਗਏ ਤੋੜਦੀ।
ਪਰੇ ਹੋ ਜਾ।
ਆ ਦੇ।
ਨਾ ਨਾ ਬਾਈ, ਅਗਲੇ ਚੜ।
ਲੈ ਲੈ, ਇਹ ਪੱਗੇ ਲੈ ਤੇ ਸਵਾਲ ਇੱਧਰ ਲਾ ਲਿਆ। ਲੈ ਸਵਾਦ ਆ ਇਹਦਾ ਪਾਊ ਵੀਰੇ, ਵੀਰੇ ਪਾਊ ਕਣਕਾਂ ਚ। ਆਹ ਦੇਖੋ ਕਣਕਾਂ ਚ ਵੀਰੇ ਇਹਦਾ ਪਾਊ ਵੀਰੇ ਵੀਡੀਓ। ਮੇਰਾ ਵੀਰੇ ਬਹੁਤ ਔਖਾ ਕੀਤਾ ਇਹਨਾਂ ਦਾ, ਵੀਡੀਓ ਮਾਰ ਨਹੀਂ ਦਿੱਤੀ ਇਹਨਾਂ ਨੇ, ਪਹਿਲਾਂ ਮਸਾਂ ਬਣਵਾਈ। ਹੁਣ ਕਹਿ ਕਹਿ ਕੇ ਇੰਨਾ ਗਾਹ ਪਾਇਆ ਇਹਨਾਂ ਨੇ। ਇਹਦਾ ਬਲੌਗ 'ਚ ਪਾਊ ਵੀਰੇ, ਬਲੌਗ 'ਚ ਪਾਊ, ਸਭ ਪਾਊ।
ਹਵਾ ਚੱਲਦੀ ਆ, ਦੋ ਛੱਡ, ਹਵਾ ਤਾਂ ਹੈ ਨਹੀਂ।
ਅਸੀਂ ਵੀ ਜਾਂਦਾ ਦੇਖ।
ਉਹ ਆਸੀ ਜਾਂਦਾ, ਦੇਖੋ ਤਾਂ ਬਰੋਲਾ ਦੇਖ। ਆਹ ਹਾਏ, ਉਹ ਤੇਰੀ ਉਹ ਡੋਰ ਵਰਤਾ ਸੀ ਓਏ। ਸੈੱਟ ਆ।
ਪਤੰਗ ਕਿਹਦੇ ਕੋਲ ਆ?
ਉਹ ਪਤਾ ਉਹ ਜਾਂਦਾ ਇਹਨੂੰ ਲੈ।
ਫੜੀ।
ਨਹੀਂ ਆ ਹੈ। ਅੱਛਾ, ਤੇ ਲੋ ਜੀ ਬਾਈ, ਪਤੰਗ ਆਪਾਂ ਨੇ ਲਾ ਲਿਆ ਤੇ ਦੇਖੋ ਕਿੰਨਾ ਸੋਹਣਾ ਲੱਗਦਾ ਬੰਦਾ ਜਿਹਾ ਬਣਾਇਆ ਹੋਇਆ। ਤੇ ਇੱਕ ਗੱਲ ਤੁਹਾਨੂੰ ਹੋਰ ਦੱਸਦਾ ਬਾਈ, ਕਿਹੜਾ ਕਹਿੰਦਾ ਮੈਂ ਅੱਜ ਵੀ ਬਲੌਗ ਬਣਾਇਆ ਹਨਾ, ਕਹਿੰਦਾ ਮੈਂ ਅੱਜ ਬਲੌਗ ਬਣਾਇਆ, ਸਭ ਤੋਂ ਔਖਾ ਬਲੌਗ ਬਣਾਇਆ ਸਭ ਤੋਂ ਆ। ਇਹਨਾਂ ਕਰਕੇ ਇਹਨਾਂ ਇੰਨਾ ਸਵਾਦ ਲਿਆ ਬਈ ਅੱਜ, ਇੰਨਾ ਜ਼ਿਆਦਾ ਬਈ ਇਹਨਾਂ ਨੇ ਫੁੱਲ ਸਵਾਦ ਲਿਆ ਇਹਨਾਂ ਨੇ। ਤੇ ਲੋ ਜੀ ਵੀ ਆਪਣੇ ਪਤੰਗ ਥੱਲੇ ਲਾ ਲਿਆ ਤੇ ਪਤੰਗ ਹੈਗਾ ਸਹੀ ਸਲਾਮਤ ਤੇ ਰੱਬ ਦੀ ਮਿਹਰ ਨਾਲ। ਬਾਹਲੀ ਆਵਾਜ਼ ਆਉਂਦੀ ਨਾ, ਬੰਦ ਕਰਨਾ ਪਊ। ਲੈ ਆਪਾਂ ਉਡਾ ਕੇ ਦਿਖਾਦਾ ਤੁਹਾਨੂੰ। ਤੇ ਰੱਬ ਦੀ ਮਿਹਰ ਨਾਲ ਪਤੰਗ ਫਿਰ ਉੱਡ ਵੀ ਗਿਆ ਤੇ ਆ ਵੀ ਗਿਆ। ਸੱਚੀ ਨਹੀਂ ਮਤਲਬ ਸਾਦਾ
ਆ ਕੇ ਰੁੱਸ ਗਿਆ ਵੀ ਆਹ।
ਬਣਾ ਲਓ।
ਚੱਲ ਹੁਣ ਬਣਾ ਲਾ।
ਨਹੀਂ ਮੈਂ
ਚੱਲ।
ਪੈਸੇ ਤੈਨੂੰ ਆਉਣੇ ਆ।
ਚਲੋ ਬਸ ਬਣਾ ਲੈਣ ਦੋ। ਤੇ ਲੋ ਜੀ, ਪਤੰਗ ਆਪਾਂ ਉਡਾ ਕੇ ਦਿਖਾਤਾ ਤੁਹਾਨੂੰ ਤੇ ਆ ਵੀ ਗਿਆ, ਤੁਸੀਂ ਦੇਖ ਸਕਦੇ ਹੋ ਸਹੀ ਸਲਾਮਤ ਰੱਬ ਦੀ ਮਿਹਰ ਨਾਲ। ਤੇ ਅੱਗੇ ਵੀ ਜਮਾ ਵੀ ਹਵਾ ਨਹੀਂ ਚੱਲਦੀ ਸੀਗੀ, ਬਿਨਾਂ ਹਵਾ ਤੋਂ ਪਤੰਗ ਆਪਾਂ ਨੇ ਚਾੜਿਆ ਵਾ ਮੋਟਰਸਾਈਕਲ ਬੰਨ ਕੇ ਮਤਲਬ। ਤੇ ਆਪਣੇ ਵਾਲੀ ਨੇ ਬਹੁਤ ਸਾਥ ਦਿੱਤਾ ਅੱਜ। ਤੇ ਆਪਾਂ ਬਈ ਹੋਰ ਨਵੇਂ ਨਵੇਂ ਐਕਸਪੈਰੀਮੈਂਟ ਕਰਾਂਗੇ ਤੇ ਪਤੰਗ ਨਾਲ। ਚੈਨਲ ਸਬਸਕ੍ਰਾਈਬ ਕਰ ਲਿਓ। ਤੇ ਬਾਈ ਅੱਜ ਤਾਂ ਤੁਹਾਨੂੰ ਬਲੌਗ ਵਧੀਆ ਲੱਗੇ, ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ ਤੇ ਆਉਣ ਵਾਲੇ ਬਲੌਗ ਲਈ ਸਬਸਕ੍ਰਾਈਬ ਕਰਿਓ। ਚੰਗਾ ਫਿਰ।